ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਅ, ਦੱਸ ਦਈਏ ਕਿ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਸੋਨ ਅ, ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਵੀ ਉਹਨਾਂ ਨਾਲ ਮੌਜੂਦ ਸੀਗੇ ਤੇ ਹਰਭਜਨ ਸਿੰਘ ਈਟੀਓ ਵੀ ਮੌਜੂਦ ਸੀਗੇ। ਕੀ ਕੁਝ ਕਹਿ ਰਹੇ, ਨਜ਼ਰ ਮਾਰਦੇ ਹਾਂ।
ਜੋ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅ, ਸ਼ਹੀਦੀ ਸਮਾਗਮਾਂ ਦੇ ਸੰਬੰਧੀ ਅ, ਮੇਰੇ ਸਾਥੀ ਅ, ਅ, ਮਿਨਿਸਟਰ ਹਰਭਜਨ ਸਿੰਘ ਜੀ, ਪੀਡਬਲਯੂਡੀ ਅਤੇ ਪਾਵਰ ਮਿਨਿਸਟਰ, ਮੇਰੇ ਸਾਥੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ, ਸਾਡੇ ਲੋਕਲ ਜਿਹੜੇ Rural Development and Tourism Minister Shri Deepak Bali ji, Advisor to Tourism Department, Tourism Ministry, ਅਸੀਂ ਸਾਰੇ ਸਾਡੀ ਸਾਰਿਆਂ ਦੀ ਸੀਐਮ ਸਾਹਿਬ ਨੇ ਤੇ ਦਾਸ ਦੀ ਡਿਊਟੀ ਲਾਈ ਹੈ ਕਿ ਜਿੱਥੇ ਜਿੱਥੇ ਪ੍ਰਮੁੱਖ ਸਮਾਗਮ ਹੋਣੇ ਨੇ, ਉੱਥੇ ਉੱਥੇ ਸਾਡੀ ਟੀਮ ਜਾਊਗੀ ਤੇ ਅਸੀਂ ਉਹਨਾਂ ਸ਼ਹਿਰਾਂ ਦੇ ਵਿੱਚ ਸਾਫ਼ ਸਫਾਈ ਤੇ ਉਹਨਾਂ ਸ਼ਹਿਰਾਂ ਦਾ ਜੋ ਸਿਵਲ ਇਨਫਰਾਸਟ੍ਰਕਚਰ ਦਾ ਕੰਮ ਹੈ, ਉਹ ਦੇਖਣ ਦੇ ਲਈ ਅੱਜ ਸਾਡੀ ਜਿਹੜੀ ਇਹ ਸਾਡੇ ਨਾਲ ਸੈਕਟਰੀ ਟੂਰਿਜ਼ਮ ਉਹ ਵੀ ਆਏ ਨੇ ਤੇ ਹੋਰ ਸਾਰੇ ਜਿਹੜੇ ਲੋਕਲ ਪ੍ਰਸ਼ਾਸਨ ਸਾਰਾ ਜਿਹੜਾ ਹੈ ਉਹ ਪਹੁੰਚਿਆ। ਅ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਹੋਣੇ ਆ, ਕਿਉਂਕਿ ਗੁਰੂ ਸਾਹਿਬ ਨੇ ਨੌਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਇਹ ਸ਼ਹਿਰ ਹੈ ਤੇ ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਸੀ, ਅ, ਪਰ ਦਿੱਲੀ ਤੋਂ ਉਹਨਾਂ ਦਾ ਸੀਸ ਆਇਆ ਤੇ ਉਸ ਸੀਸ ਦਾ ਸੰਸਕਾਰ ਵੀ ਅ, ਇੱਥੇ ਇਸ ਮਹਾਨ ਧਰਤੀ ਤੇ ਹੋਇਆ। ਅ, ਅੱਜ ਸਾਡੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਟੈਂਟ ਸਿਟੀ ਵੀ ਲਾ ਰਹੇ ਹਾਂ ਤੇ ਬਹੁਤ ਸ਼ਰਧਾ ਦੇ ਨਾਲ ਪੰਜਾਬ ਸਰਕਾਰ ਇਹ ਸਮਾਗਮ ਜਿਹੜੇ ਹੈ ਉਹ ਅ, ਮਨਾ ਰਹੀ ਹੈ। ਇਸ ਤੋਂ ਬਾਅਦ ਜੋ ਜੋ ਸ਼ਹਿਰ ਦੇ ਵਿੱਚ ਹੋਣ ਵਾਲੇ ਕੰਮ ਹੈ, ਸਾਫ਼ ਸਫਾਈ ਨੂੰ ਲੈ ਕੇ, ਅ, ਸੜਕਾਂ ਨੂੰ ਲੈ ਕੇ, ਸਿਵਲ ਇਨਫਰਾਸਟ੍ਰਕਚਰ ਨੂੰ ਲੈ ਕੇ, ਸਾਡੀ ਟੀਮਸ ਜਾ ਕੇ ਉਹਨੂੰ ਵਿਜ਼ਿਟ ਕਰ ਰਹੀ ਹੈ, ਪਲੱਸ ਕਿ ਕਿੱਥੇ ਟੈਂਟ ਸਿਟੀ ਬਣੂਗੀ, ਕਿੱਥੇ ਅ, ਕਿਸ ਤਰੀਕੇ ਨਾਲ ਪਾਰਕਿੰਗਾਂ ਬਣਨੀਆਂ, ਕਿਉਂਕਿ ਸਾਡਾ ਅਨੁਮਾਨ ਹੈ ਕਿ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਅ, ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਊਗੀ ਨਵੰਬਰ ਮਹੀਨੇ 'ਚ, ਤਾਂ ਉਹਨਾਂ ਦੇ ਰਹਿਣ ਦਾ ਬੰਦੋਬਸਤ, ਉਹਨਾਂ ਦੇ ਲਈ ਵਾਸ਼ਰੂਮਸ, ਕਲੀਨਲੀਨੈਸ, ਸੈਨੀਟੇਸ਼ਨ ਤੇ ਉਹ ਤਾਂ ਕਿ ਕਿਸੇ ਵੀ ਜੋ ਵੀ ਸੰਗਤ ਆ ਰਹੀ ਉਹਨੂੰ ਕੋਈ ਅ, ਜਿਹੜੀ ਹੈ ਖੇਚਲ ਨਾ ਹੋਵੇ ਤੇ ਸਭ ਆਰਾਮ ਨਾਲ ਆ ਕੇ ਇੱਥੇ ਦਰਸ਼ਨ ਵੀ ਕਰ ਸਕਣ ਗੁਰਧਾਮਾਂ ਦੇ, ਗੁਰ- ਜਿੰਨੇ ਵੀ ਸਾਡੇ ਅ, ਪ੍ਰਮੁੱਖ ਗੁਰੂ ਘਰ ਨੇ, ਆਸ-ਪਾਸ ਇਲਾਕੇ ਦੇ ਗੁਰੂ ਘਰ ਨੇ, ਵਿਰਾਸਤ ਖਾਲਸਾ ਨੇ ਤੇ ਹੋਰ ਜਿਹੜੇ ਸਾਡੇ ਇੱਥੇ ਦੇ ਅ, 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 ਜਗ੍ਹਾਵਾਂ ਨੇ, ਤਾਂ ਉਹਨਾਂ ਦੇ ਲਈ ਹਰ ਪੱਖੋਂ ਦੀ ਤਿਆਰੀ ਦੇ ਲਈ ਅੱਜ ਦੀ ਸਾਡੀ ਟੀਮ ਆਈ ਹੈ ਤੇ ਸਾਰਾ ਪ੍ਰਸ਼ਾਸਨ, ਅ, ਹਰ ਇੱਕ ਮਹਿਕਮੇ ਦੇ ਅਧਿਕਾਰੀਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਤੇ ਅਕਾਊਂਟੇਬਿਲਿਟੀ ਫਿਕਸ ਕੀਤੀ ਗਈ ਹੈ। ਬਹੁਤ ਸ਼ਰਧਾ ਨਾਲ ਅਸੀਂ ਜਿਹੜੇ ਸਮਾਗਮ।